ਸਾਡੇ ਬਜ਼ੁਰਗ ਨੇ ਮਤਲਬ 3 ਮਹੀਨੇ ਭੁੱਖ ਹੜਤਾਲ ਰੱਖੀ, ਮਰਿਆ, ਉਹ ਭੁੱਖਾ ਬੈਠਾ ਰਿਹਾ। ਅਸੀਂ ਤਾਂ ਮਤਲਬ ਧੱਕੇ ਖਾਧੇ, ਸਿਆਲਾਂ 'ਚ ਰਾਖੀਆਂ ਕੀਤੀਆਂ ਉਹਦੀਆਂ। MSP ਤਾਂ ਤੁਸੀਂ ਸਾਡੀ ਕਾਹਦੀ ਲੈਣ ਦੇਣੀ ਸੀ? ਸਾਡੀ ਪਿੱਠ 'ਚ ਛੁਰਾ ਹੀ ਨਾ ਮਾਰਦੇ। ਅਸੀਂ ਸੈਂਟਰ ਨੂੰ ਲੈ ਡਿੱਗੇ ਸੀ, ਸਾਡੇ ਨਾਲ ਮੀਟਿੰਗਾਂ ਕਰਨ ਲੱਗ ਗਏ ਸੈਂਟਰ, ਉਹ ਤਾਂ ਸਾਡੇ ਨਾਲ ਨਾ ਕਰਦੇ ਤੁਸੀਂ।
ਨਹੀਂ, ਅਸੀਂ ਤਾਂ ਬਈ ਤੁਹਾਡੇ ਨਾਲ ਹੀ 3 ਮਹੀਨੇ ਰਹੇ ਹਾਂ।
ਨਹੀਂ, ਨਹੀਂ,
ਪਰ ਹੁਣ ਤੁਸੀਂ ਨਹੀਂ ਵੀਰੇ, ਮੇਰੀ ਇੱਕ ਗੱਲ ਦੱਸੋ, ਲੈਣਾ ਤਾਂ ਅਕਸਰ
ਸਰਕਾਰ ਕਾਹਦੇ ਵਾਸਤੇ ਹੁੰਦੀ? ਕੀ ਸ਼ੈਲਰ ਵਾਲਿਆਂ ਨੂੰ ਧੱਕ ਨਹੀਂ ਸਕਦੀ ਸਰਕਾਰ? ਕੀ ਨਹੀਂ ਕਰ ਸਕਦੀ ਸਰਕਾਰ?
ਮੈਨੂੰ ਵੀ ਤਾਂ ਦੱਸੋ।
ਹਾਂ, ਸਰਕਾਰ ਕੀ
ਜਾਣਾ ਤਾਂ ਵੀਰੇ ਐਂਡ ਤੇ ਸਪੈਸ਼ਲ ਰਹੀ ਜਾਣਾ ਨਾ ਆਪਣਾ ਝੋਨਾ।
ਮੈਂ ਮੰਨ ਗਿਆ।
ਆਪਾਂ ਸ਼ੈਲਰਾਂ ਤੇ ਲਾਤਾ। ਮੇਰੇ ਕੋਲ ਮੇਰੀ ਬੇਨਤੀ, ਬਾਹਰ ਚਲਾ ਜਾਂਦਾ ਹੈ। ਜੇ ਹੁਣ ਸੈਂਟਰ ਸਰਕਾਰ ਨੇ ਬੰਦ ਹੀ ਕਰਤਾ, ਉਹਦੇ 'ਚ ਸਾਡਾ ਕਿਹੜਾ
ਚਲੋ ਮੰਨ ਗਏ ਆਪਾਂ, ਕਰਤਾ ਤੁਸੀਂ ਬੰਦ। ਜਿਹੜਾ 26 ਝੋਨਾ, ਚਲੋ ਸਰਕਾਰ ਨੇ ਕਰਤਾ, ਸੈਂਟਰ ਨੇ ਕਰਤਾ, ਕਿਸੇ ਨੇ ਕਰਤਾ ਜੀ।
ਨਹੀਂ, ਅਸੀਂ ਨਹੀਂ ਬੰਦ ਕੀਤਾ।
ਜਿਹੜਾ 26 ਝੋਨਾ ਸੀ, 26 ਝੋਨੇ ਤੇ ਵੀ ਕਾਟ ਲੱਗੀ ਬਾਈ ਜੀ, ਤੁਹਾਨੂੰ ਵੱਧ ਪਤਾ ਹੋਣਾ ਸਾਡੇ ਨਾਲੋਂ।
ਨਹੀਂ, ਮੈਂ ਤਾਂ ਆਪ ਹੀ ਕਹਿੰਦਾ ਵੀ ਜਿਹਦੇ ਤੇ ਕਾਟ ਰਹੀ ਤਾਂ ਹੀ ਪ੍ਰੋਬਲਮ ਹੋ ਰਹੀ।
26 ਤਾਂ ਆਪਣੇ ਮੁੱਖ ਮੰਤਰੀ ਸਾਹਿਬ ਨੇ ਪਿੱਟ ਪਿੱਟ ਕੇ ਕਿਹਾ, 26 ਲਾਓ ਜੀ, 26 ਲਾਓ, ਪਾਣੀ ਘੱਟ ਪੀਂਦਾ, 26 ਲਾਓ, ਤੇ 26 ਤੇ ਵੀ ਕਾਟ ਲੱਗੀ।
ਅਸੀਂ ਤਾਂ ਪਾਣੀ ਬਚਾਉਣ ਹੀ ਲੱਗੇ, ਕੋਈ ਮਾੜਾ ਤਾਂ ਨਹੀਂ ਕਰਦੇ।
ਨਹੀਂ, ਨਹੀਂ, ਫਿਰ 26 ਤੇ ਕਾਟ ਕਿਉਂ ਲੱਗੀ? ਪਾਣੀ ਤਾਂ 26 ਲਾਵਾਂਗੇ ਤਾਂ ਬਚੂਗਾ।
ਵੀਰੇ, ਜਿਹੜੀ ਵੇਖੋ ਫਸਲ ਤੇ ਆਹੀ ਪ੍ਰੋਬਲਮ ਇੱਥੇ ਹੈ, ਠੀਕ ਹੈ, ਇਹ ਸ਼ੁਰੂ ਤੋਂ ਚੱਲਦੀ ਆਉਂਦੀ, ਅੱਜ ਪਹਿਲੀ ਨਹੀਂ।
26 ਘੱਟ ਵੈਰਾਈਟੀ ਆ, ਘੱਟ ਦਿਨਾਂ ਦੀ ਵੈਰਾਈਟੀ ਆ, ਤੇ 26 ਤੇ ਵੀ ਕਾਟ ਲੱਗ ਗਈ।
26 ਘੱਟ ਦਿਨ ਦੀ ਵੈਰਾਈਟੀ ਹੈ, ਅਲਟੀਮੇਟਲੀ ਤਾਂ ਸੈਂਟਰ ਨਾਲ ਜੁਆਇੰਟ ਹੋ ਕੇ ਕਰੋਗੇ ਸਪਲਾਈ, ਹੋਰ ਕੀ। ਜਾਂ ਤਾਂ ਪੰਜਾਬ 'ਚ ਸਾਰਾ ਝੋਨਾ ਲੱਗ ਜਾਂਦਾ ਹੋਵੇ, ਫਿਰ ਆਪਣੀ ਡਿਮਾਂਡ ਅੱਡ ਹੈ। ਆਪਾਂ ਨੂੰ ਸਾਰੀ ਕੰਟਰੀ ਦੇ ਨਾਲ ਹੀ ਡਿਮਾਂਡ ਵੇਖਣੀ ਪਊਗੀ ਨਾ, ਕੀ ਹੋਊਗਾ ਬਾਈ।
ਨਹੀਂ, ਨਹੀਂ, ਮੰਨਦੇ ਆ ਤੁਹਾਡੀ ਗੱਲ, 26 ਤਾਂ ਪਰਮਲ ਚ ਆਉਂਦਾ।
ਵੀਰੇ, ਪਰਮਲ ਹੋਏ ਜੇ, ਲੈਣਾ ਤਾਂ ਉਹਨਾਂ ਨੇ ਹੀ ਐਂਡ ਤੇ।
ਯਾਰ, ਫਿਰ ਐਂ ਤਾਂ ਫਿਰ ਕੋਈ ਵੀ ਨਹੀਂ ਲੈਂਦੇ, 31 ਨਹੀਂ ਲੈਣਾ।
ਫਿਰ ਹੁਣ ਜਿਹੜਾ ਇੱਕ ਮਿੰਟ।
ਫਿਰ ਤਾਂ 31
ਜਿਹੜਾ ਇੱਕ ਮਿੰਟ।
ਜਿਹੜਾ ਤੁਸੀਂ ਮੰਨ ਲਾ ਵੀ ਹਾਈਬ੍ਰਿਡ ਬੰਦ ਕਰਤਾ।
ਪਤਾ ਕਰ ਲੈਣਾ।
ਲੈ ਕੇ ਆਉਂਦੇ ਆ,
ਤੁਹਾਡੀ ਗੱਲ ਜਾਇਜ਼ ਹੈ, ਪਰ ਵੀ ਬਿਲਕੁਲ।
ਫੇਰ ਅੱਛਾ, ਅੱਜ ਆਪਾਂ ਆਏ ਆ ਹਨਾ ਯੁੱਧ ਨਸ਼ਿਆਂ ਵਿਰੁੱਧ, ਠੀਕ ਹੈ ਗੱਲ। ਸਾਡੇ ਨਕੇਰੀਏ ਦੇ ਵਿੱਚ ਸਾਹਿਬ ਵੀ ਖੜੇ ਆ, ਇੱਧਰ ਸਾਹਿਬ ਖੜੇ ਆ ਨਕੇਰੀਏ ਦੇ ਵਿੱਚ। ਚਲੋ ਤੁਸੀਂ ਮੈਨੂੰ ਦੋ ਬੰਦੇ ਦੋ, ਮੈਂ ਤੜਕੇ ਫੜਾਉਣਾ ਤੁਹਾਨੂੰ, ਉਹ ਚਿੱਟਾ ਵੇਚਦੀ ਕੁੜੀ।
ਫਿਰ ਇਹ ਤਾਂ ਤੁਹਾਨੂੰ ਕਹੀ ਜਾਂਦੇ ਬਈ ਇਹ ਵੀ ਸਾਥ ਦਿਓ।
ਠੀਕ ਹੈ ਗੱਲ। ਗੋਲੀਆਂ ਲਿਆਣੇ ਵਿਕੀ ਜਾਂਦੀਆਂ 10-10 ਹਜ਼ਾਰ।
ਮੇਰੀ ਬੇਨਤੀ ਸੁਣੋ।
ਕਿਉਂ ਨਹੀਂ ਆਪਾਂ ਕੰਟਰੋਲ
ਸਾਡਾ ਕੰਮ ਵੀ ਵੇਖੋ ਨਾ, ਟੋਹਾਣਾ ਜਲਾਲਾਬਾਦ ਦੇ ਨਾਲ, ਉੱਥੇ ਜਾ ਕੇ ਪਤਾ ਕਰੋ, 80% ਅਸੀਂ ਖਤਮ ਕਰਤਾ। ਹੋਇਆ ਕਿਹਦੇ ਨਾਲ? ਤੁਹਾਡੀ ਸਹਿਯੋਗ ਨਾਲ ਹੋਇਆ। ਸਰਕਾਰ ਕਰ ਰਹੀ ਹੈ, ਤੁਸੀਂ ਸਹਿਯੋਗ ਕਰੋ।
ਪ੍ਰਧਾਨ ਜੀ, ਆਪਾਂ ਜੇ ਆਵਦੀ ਜਵਾਨੀ ਬਚਾ ਗਏ ਜ਼ਿੰਦਗੀ 'ਚ, ਉਹ ਵੀ ਵੱਡਾ ਕੋਈ ਕੰਮ ਨਹੀਂਗਾ।
ਨਸ਼ਾ ਖਤਮ ਕਰਾਂਗੇ।
ਹੁਣ ਜਿਹੜੀ ਬਿਮਾਰੀ ਲੱਗ ਗਈ ਹੈ, ਯਕਦਮ ਤਾਂ ਬਈ ਠੀਕ ਹੋਣੀ ਨਹੀਂ। ਆਪਦੀ ਫਸਲ ਉਹਦੀ ਆਪਾਂ ਸਪਰੇਅ ਵੀ ਤਾਂ ਕਰਦੇ ਹੀ ਆ ਕਿ ਨਹੀਂ ਕਰਦੇ? ਹੁਣੇ ਹੁਣ ਆਪਣੇ ਜਵਾਕਾਂ ਨੂੰ ਜਿਹੜੀ ਬਿਮਾਰੀ ਲੱਗ ਗਈ ਹੈ, ਰਲ ਮਿਲ ਕੇ ਖਤਮ ਹੋਣੀ। ਨਾ ਮੈਂ ਇਕੱਲਾ ਖਤਮ ਕਰ ਸਕਦਾ, ਨਾ ਤੁਸੀਂ ਕਰ ਸਕਦੇ,
ਮੈਨੂੰ ਪਤਾ ਆ, ਬਾਈ ਨਾਲ ਅਸੀਂ ਵਿਚਰਦੇ ਆਂ, ਸਾਹਿਬ ਨਾਲ ਵੀ ਚਲੋ ਵਿਚਰਦੇ ਆਂ, ਬਹੁਤ ਇਹਦੀ ਮਿਹਨਤ ਕਰਦਾ ਇਹ, ਮਿਹਨਤ ਇਹ ਨਹੀਂ ਕਹਿੰਦੇ। ਜਦੋਂ ਇਹਨੂੰ ਫੋਨ ਕਰਦੇ ਵਿਚਾਰਾ ਭੱਜਦਾ ਫੜਦਾ ਕਰਦਾ, ਪਰ ਸਾਨੂੰ ਇੰਨਾ ਵੀ ਪਤਾ ਵੀ ਫੋਨ ਵੀ ਆ ਜਾਂਦੇ ਉੱਤੋਂ।
ਮੈਂ ਨਹੀਂ ਕਰਦਾ।
ਠੀਕ ਹੈ ਗੱਲ, ਤੁਸੀਂ ਨਾ ਕਰਦੇ ਹੋਗੇ, ਕੋਈ ਹੋਰ ਕਰਦਾ
ਹੋਰ ਆਪਦੀ ਮੇਰੀ ਬੇਨਤੀ ਸੁਣੋ। ਮੈਂ ਤਾਂ ਇਹ ਵੀ ਕਹਿ ਰੱਖਿਆ।
ਇਕੱਲੇ ਥੋੜ੍ਹਾ, ਥੱਲੇ ਬਹੁਤ ਆਪਣੇ।
ਇੱਕ ਮਿੰਟ। ਇੱਕ ਮਿੰਟ ਬਾਈ, ਥੱਲੇ ਇਹਨਾਂ ਨੂੰ ਪੁੱਛ ਲਓ। ਇਹ ਵੀ ਕਹਿ ਰੱਖਿਆ ਵੀ ਜੇ ਸਾਡਾ ਬੰਦਾ ਵੀ ਨਾਲ, ਉਹਨੂੰ ਵੀ 2 ਘੰਟੇ ਬਿਠਾ ਲੈ। ਅਗਲੀ ਦੀ ਚਿੱਟੇ ਵਾਲੇ ਮਗਰ ਤੇ ਗੋਲੀਆਂ ਵਾਲੇ ਮਗਰ ਨਾ ਹੋਊਗਾ।
ਲਿਆਣੇ ਹੁਣ ਤੁਸੀਂ ਕਿਸੇ ਬੰਦੇ ਤੋਂ ਪੁੱਛ ਲਓ, ਤੁਹਾਡੇ ਲੀਡਰ ਹੀ, ਇਹਨਾਂ ਤੋਂ ਪੁੱਛ ਲਿਓ ਵੀ ਲਿਆਣੇ ਤੜਕੇ ਕਿੰਨੀਆਂ ਗੋਲੀਆਂ ਦੇ ਕੈਪਸੂਲ।
ਅੰਗਰੇਜ਼ ਸਵੇਰੇ ਕੱਢੋ ਯਾਰ, ਜੇ ਫੋਰਸ ਚਾਹੀਦੀ।
ਜ਼ਮੀਨ ਦਾ ਰੌਲਾ ਜੀ।
ਸ਼ਾਹਪੁਰ ਜ਼ਮੀਨ ਦਾ ਜੀ।
ਮਰਾਦ ਵਾਲਾ ਮੈਨਲ।
ਹਾਂਜੀ।
ਉਹ ਫੁੱਟ ਉੱਚਾ ਕੀਤਾ ਪਿਆ, ਉਹਨੂੰ ਨੀਵਾਂ ਕਰੋ, ਸਾਡੇ ਪਾਣੀ ਨਹੀਂ ਜਾਂਦਾ।
ਕਰਾ ਦਿੰਦੇ ਹਾਂ। ਮੈਨੂੰ ਇਹ ਜੇ ਤਾਂ ਪ੍ਰੋਬਲਮ ਦੱਸੋ ਜਾਂ ਮੈਂ ਉਸ ਗੱਲ ਤੋਂ ਭੱਜਾਂ, ਮੈਂ ਦੇਂਦਾ।
ਉਹ ਦਰਖਾਸਤ ਦੇ ਦਿਓ ਫਿਰ।
ਦਰਖਾਸਤ ਡੀਸੀ ਸਾਹਿਬ ਆਏ ਸੀ।
ਮੈਂ ਬਾਪੂ ਜੀ, ਬਾਪੂ, ਮੇਰੀ ਬੇਨਤੀ ਸੁਣੋ, ਕਿੰਨਾ ਨੰਬਰ ਮੋਗਾ ਦੱਸੋ?
19004 ਮੋਗਾ ਨਹੀਂ।
ਹੈਡ ਹੈ ਜੀ, ਹੈਡ ਆਪਣਾ।
ਟਿੱਪਾਂ ਵਾਲੀ।
ਟਿੱਪਾਂ ਵਾਲੀ ਹੈਡ।
ਟਿੱਪਾਂ ਵਾਲੀ। ਹਾਂ, ਹੁਣ ਤਾਂ ਪਿੱਛੋਂ ਤਾਂ ਪਾਣੀ ਵਾਲਾ ਉਹ ਵਧਾ ਦਿੱਤਾ, 23 ਕਰੋੜ ਦੀ ਨਵੀਂ ਬਣਾਤੀ ਸਾਰੀ ਝਾੜੀ ਝੀੜ ਵਾਲੇ ਤੋਂ।
ਇੱਕ ਨਾ ਸ਼ਾਹਪੁਰੇ ਦਾ ਕੇਸ ਤੁਹਾਨੂੰ ਵੀ ਪਤਾ।
ਦੱਸੋ।
ਮੈਂ ਉਹਦੇ ਤੇ ਧਰਨਾ ਵੀ ਲਾਇਆ ਸੀ, ਉਹ ਪਤਾ ਤੁਹਾਨੂੰ ਵੀ ਗੱਲ ਦਾ।
ਨਿਸ਼ਾਨਦੇਹੀ ਵਾਲਾ?
ਹਾਂ, ਨਿਸ਼ਾਨਦੇਹੀ ਵਾਲਾ। 3 ਸਾਲ ਹੋ ਗਏ, ਉਹਨਾਂ ਕੋਲੇ ਸਵਾ ਕੁ ਕਿੱਲਾ ਪੈ ਲਈ ਉਹ ਪੰਮਾ ਕਰਾ ਦੀ, ਉਹਦੇ ਚ ਕਨਾਲ ਥਾਂ ਦੀ ਉਹਨਾਂ ਨੂੰ ਆ ਗਈ ਖਾਲਾ, ਉਹ ਗਾਂਹ ਉਹਨਾਂ ਦੇ ਬਣਾਈ ਬੈਠੇ ਆ।
ਨਹੀਂ, ਨਿਸ਼ਾਨਦੇਹੀ ਆਪਾਂ ਕਰਾਤੀ ਹੁਣ। ਲੈਣਾ ਆਉਂਦਾ ਹੈ।
ਠੀਕ ਹੈ, ਅਸੀਂ ਨਹੀਂ ਕਹਿੰਦੇ ਪਰਚਾ ਕਰਾਓ, ਅਸੀਂ ਨਹੀਂ ਕਹਿੰਦੇ ਵੀ ਕਿਸੇ ਦੇ ਪਰਚੀ ਕਰਾਓ, ਪਰਚਾ ਕਰਾਓ। ਕੀ ਪਰਚੇ 'ਚ ਨਿਕਲਣਾ ਕੀ? ਉਹ ਵੀ ਜ਼ਿਮੀਂਦਾਰ, ਉਹ ਵੀ ਜ਼ਿਮੀਂਦਾਰ। ਤੁਸੀਂ ਉਹਨਾਂ ਦਾ ਬਹਾ ਕੇ ਨਾ, ਤੁਸੀਂ ਤੁਹਾਡੇ ਆਖੇ ਲੱਗ ਜਾਣਗੇ। ਤੁਹਾਡੇ ਉਹ ਮੰਗਾ ਮੁੰਡਾ, ਉਹਨੂੰ ਕਹਿ ਕੇ ਤੁਸੀਂ ਆਪਦੇ ਕੋਲੇ ਸੱਦ ਕੇ ਉਹਨਾਂ ਤੋਂ ਜਿਹੜੀ ਉਹਨਾਂ ਦੀ ਜ਼ਮੀਨ ਆਉਂਦੀ ਹੈ, ਐਮਐਲਏ ਸਾਹਿਬ ਨੂੰ ਜ਼ਮੀਨ ਦਵਾ ਦਿਓ।
ਇੱਕ ਮਿੰਟ। ਇੱਕ ਮਿੰਟ ਚੁੱਪ ਰਹੇ, ਦੱਸ ਵੀ ਤੈਨੂੰ ਕੀ ਕਿਹਾ, ਸਹੀ ਦੱਸੋ।
ਐਮਐਲਏ ਸਾਹਿਬ ਨੇ ਤੇ ਕਿਹਾ ਵੀ ਇਹਨਾਂ ਨੂੰ ਜੇਕਰ ਬੁਲਾ ਕਰ ਇਹਨਾਂ ਦਾ ਨਿਬੜਦਾ ਤਾਂ ਤਾਂ ਨਿਬੇੜ ਦੋ, ਜੇ ਨਹੀਂ ਨਿਬੜਦਾ
ਨਹੀਂ ਹੁੰਦਾ ਤਾਂ ਬਈ ਉਹਨਾਂ ਦੀ ਮਦਦ ਕਰਕੇ ਉਹਨਾਂ ਨੂੰ ਜਗ੍ਹਾ ਛੱਡਾ।
ਹਾਂਜੀ, ਉਹਨਾਂ ਨੂੰ ਪੁਲਿਸ ਫੋਰਸ ਨਾਲ ਉਹਨਾਂ ਨੂੰ ਪ੍ਰੋਟੈਕਸ਼ਨ ਦਵਾ ਜਗ੍ਹਾ ਦਵਾ ਦਿਓ।
ਅੱਛਾ, ਬਲਕਾਰ ਮੇਰੀ ਗੱਲ ਸੁਣੋ, ਠੀਕ ਹੈ, ਨਿਸ਼ਾਨਦੇਹੀ ਵੀ ਕਰਾਤੀ ਤੁਹਾਡੇ ਸਾਹਮਣੇ, ਤੁਸੀਂ ਧਰਨਾ ਦਿੱਤਾ, ਜਿਵੇਂ ਕਿਵੇਂ ਕੀਤਾ ਆਪਾਂ ਨਿਸ਼ਾਨਦੇਹੀ ਕਰਾਤੀ। ਅਸੀਂ ਵੀ ਉਸ ਗੱਲ 'ਚ ਮੈਂ ਤਾਂ ਐਕਸੀਅਨ ਸਾਹਿਬ ਨੂੰ ਕਿਹਾ ਵੀ ਉਹਨਾਂ ਦੇ ਹੱਕ 'ਚ ਕਰ ਦਿਓ, ਉਧਰ ਕਰ ਦਿਓ, ਵੱਟ ਤੇ ਕਰ ਦਿਓ, ਦੋਵਾਂ ਦਾ ਕਲੇਸ਼ ਮੁੱਕ ਜੇ, ਬਰਾਬਰ ਬਰਾਬਰ ਵੰਡ ਦਿਓ।
ਸਾਹਿਬ ਖੜੇ ਸਾਡੇ, ਇਹ ਵੀ ਦੇ ਵੀ ਦੱਸੋ ਸਾਨੂੰ ਕਿਦਾਂ ਦਾ ਟਾਈਮ ਦਿੰਦੇ, ਕਦੋਂ ਛੁਡਾ ਕੇ ਦਿੰਦੇ ਉਹਨਾਂ ਜਿਵੇਂ ਉਹਨਾਂ ਦੇ ਬਾਈ ਜਾ ਕੇ ਯਾਰ ਦੇਖੋ
ਆਪਣੀ ਗੱਲ ਹੋਈ ਸੀ ਪਰਚਾ ਦੇਣ ਦੀ ਵੀ।
ਬੋਲੋ, ਦੱਸੋ।
ਦੱਸੋ।
ਸਰ, ਸਾਨੂੰ ਤਾਂ ਜਦੋਂ ਇਹਨਾਂ ਦਾ ਸਿਵਲ ਪ੍ਰਸ਼ਾਸਨ ਨਾਲ ਆਏਗਾ ਨਾਲ
ਅਸੀਂ ਬੁੱਧਵਾਰ ਮੇਰੇ ਕੋਲੇ ਆ ਜਾਓ 10 ਵਜੇ, ਬਹਿ ਕੇ ਆਪਾਂ ਗੱਲ ਕਰ ਲਾਂਗੇ, ਜੋ ਸੋਲੂਸ਼ਨ ਹੋਊਗਾ।
ਅਸੀਂ ਤਾਂ ਪੁਲਿਸ ਪ੍ਰੋਟੈਕਸ਼ਨ ਦੇਣੀ ਸਾਨੂੰ ਜਦੋਂ
ਸੋਲੂਸ਼ਨ ਇਹਦਾ ਪਿੱਛੇ ਇੱਕੋ ਹੀ ਹੈ, ਇੱਕੋ ਹੀ ਗੱਲ ਹੈ, ਉਹ ਐ ਨਹੀਂ ਹੋਣਾ, ਉਹ ਗੱਲ ਹੈ ਵੀ ਉਹ ਪੁੱਛਣ ਵਾਲੀ ਗੱਲ ਹੈ ਵੀ ਹਟਣਾ ਨਹੀਂਗਾ।
ਸਾਰਾ knowledge ਆ। ਬਸ ਬਸ।
ਪਰ ਉਹਨਾਂ ਦਾ ਕਸੂਰ ਹੈ ਨਹੀਂ ਕੋਈ, ਉਹ 100% ਮੇਰਾ ਥੋੜੀ ਜ਼ਬਾਨ ਰਹਿ ਗਈ, ਉਹ ਕਰਾਓ ਯਾਰ।
ਕੋਈ ਨਹੀਂ ਸਰ, ਹੋ ਬੁੱਧਵਾਰ ਤੁਸੀਂ ਮੇਰੇ ਵੀਰ 10 ਵਜੇ ਮੇਰੇ ਕੋਲ ਆ ਜਾਓ।
ਠੀਕ ਹੈ ਸਰਪੰਚ, ਠੀਕ ਬੰਦੇ ਲੈ ਕੇ ਜਾਣਾ।
ਇਹ ਆਪਣੀ ਉਦੋਂ ਜਿੱਦਣ ਗੱਲ ਵੀ ਹੋਈ ਸੀ ਪਰਚਾ ਦੇ ਦਿਆਂਗੇ, ਅੱਜ ਤੱਕ ਪਰਚੇ ਦੇ
ਚਲੋ ਆਪਾਂ ਨੂੰ ਯਾਰ ਨਿਰਪੈ
ਆਪਾਂ ਇਹ ਕਿਹਾ ਵੀ ਐਸਐਚਓ ਸਾਹਿਬ ਬੁਲਾ ਲੈਣਗੇ, ਨਾ ਮੰਨੇ, ਮੇਰੀ ਗੱਲ ਸੁਣ ਲਓ, ਆਪਾਂ ਮੁਲਾਜ਼ਮ ਭੇਜ ਦਿਆਂਗੇ, ਨਾ ਹਟੇ ਫਿਰ ਜਿਹੜੀ ਕਾਰਵਾਈ ਬਣਦੀ ਕਰ।
ਦੇਖੋ ਸਰਪੰਚ ਆ, ਆਪਾਂ ਪਿੰਡ 'ਚ ਬੈਠੇ ਆ, ਆਪਾਂ ਨੂੰ ਉਹ ਵੀ ਭਲਾ ਉਹ ਗਲਤ ਆ ਉਹ ਸਹੀ ਹੈ, ਠੀਕ ਹੈ, ਉਹ ਵੀ ਆਪਣੇ ਭਰਾ, ਇਹ ਵੀ ਭਰਾ ਹੈ। ਜੇ ਯਾਰ ਮਸਲਾ ਵੈਸੇ ਹੀ ਰਾਜੀਨਾਮੇ ਨਾ ਹੋ ਜਾਏ ਤੇ ਪਰਚਿਆਂ 'ਚ ਕੀ ਪਿਆ ਯਾਰ, ਉਹ ਕੱਲ ਨੂੰ ਉਹ ਕਰਾਉਣਗੇ ਇਹਨਾਂ ਦੇ, ਫਿਰ ਕੀ ਮਤਲਬ ਉਸ ਗੱਲ ਹਾਂਜੀ।
ਪ੍ਰਧਾਨ ਜੀ ਤਾਂ ਹੀ ਕਹਿਣਾ ਬਹਿ ਕੇ
ਪਰਚਾ ਤਾਂ ਅੱਗੇ ਉਹਨਾਂ ਦਾ ਬੰਦਾ ਮਰ ਗਿਆ, ਆਪਾਂ ਨਹੀਂ ਚਾਹੁੰਦੇ ਵੀ ਦੁਬਾਰਾ ਉਹਦਾ ਕਲੇਸ਼ ਐਡਾ ਵਧੇ।
ਉਹ ਬਦਲਾਅ ਵਾਲੀ ਸਰਕਾਰ ਆ, ਪਰਚਾ ਪੁਰਚਿਆਂ 'ਚ ਨਹੀਂ ਪੈਂਦੀ ਇਹ।
ਉਸ ਗੱਲੋਂ ਤਾਂ ਬਈ ਬੱਚੇ ਸ਼ੁਕਰ ਹੈ ਮਾਲਕ।
ਨਹੀਂ ਠੀਕ ਹੈ, ਜਿੱਥੇ ਜਿੱਥੇ ਕੋਈ ਤੁਸੀਂ ਠੀਕ ਆ ਉੱਥੇ ਅਸੀਂ ਠੀਕ ਵੀ ਕਹਾਂਗੇ ਤੁਹਾਨੂੰ।
ਨਹੀਂ ਸ਼ਾਬਾਸ਼ ਕਹਿਣਾ।
ਠੀਕ ਹੈ ਨਾ ਗੱਲ, ਉਹ ਕੋਈ ਚੱਕਰ ਨਹੀਂ ਗਾ।
ਪਰ ਜਿੱਥੇ ਕੋਈ ਕਮੀ ਰਹਿ ਗਈ ਆਪਾਂ ਉਹ ਦੂਰ
ਉਹ ਸਾਡੀਆਂ ਟਰਾਲੀਆਂ ਟਰੋਲੀਆਂ ਸਮਾਨ ਦਵਾ ਦਿਓ ਸਾਡਾ।
ਉਹ ਵੀ ਆਪਾਂ ਕਰ
ਸਾਡਾ ਉਹ ਹੈ ਤਾਂ ਨੀਵਾਂ ਕਰਾ ਦਿਓ
ਉਹ ਕਰਾ ਦਿਓ।
ਸ਼ਾਹਪੁਰਾ।
ਦੂਜੀ
ਇਹਨਾਂ ਨਾਲ ਬਾਈ ਫੇਸ ਹੀ ਜ਼ਿਆਦਾ ਹੋਈ।
ਤੁਸੀਂ ਆਖ ਕੇ ਅਸੀਂ ਫੇਰ ਕਰਾਵਾਂਗੇ, ਕਿਰਾਇਆ ਨਹੀਂ ਉਹ।
ਨਹੀਂ ਕਰਾ ਦਿੰਦੇ।
ਸਾਡੇ ਪਾਣੀ
ਸਾਹਿਬ ਮਾਰਦੇ ਸਾਹਿਬ ਦਾ ਉਹ ਕਹਿੰਦਾ ਸਾਹਿਬ ਪੂਰਾ ਜ਼ੋਰ
ਨੈਬਰ ਵੀ ਆਏ ਸੀ ਪਰਸੋਂ।
ਅਸੀਂ ਨੈਬ ਨੂਬਰ ਨੂੰ ਜਾਣਦੇ ਸੀ।
ਲਾਉਂਦੇ ਆ।
ਮੇਰੇ ਕੋਲ ਨੈਬਰ ਹੀ ਆਏ ਸੀ ਪਰਸੋਂ ਤੁਹਾਡੇ ਪਿੰਡ ਵਾਲੇ, ਉਹ ਐਕਸੀਅਨ ਸਾਹਿਬ ਨੂੰ ਕਹਤੇ ਇੱਕ ਦਿਨ ਮੌਕਾ ਰੱਖਦੇ ਆ, ਦੋ ਚਾਰ ਦਿਨ ਚ ਮੌਕੇ, ਜਿੱਦਣ ਮੈਂ ਅਰਲੀਆਂ ਅਗਲੇ ਮੌਕਾ ਰੱਖ
ਪੂਰੇ ਕਰ ਦਿਓ। ਲਾਂਗਾ। ਲੈਣ ਮੈਂ MLA ਸਾਹਿਬ, ਇੱਕ ਹੋਰ ਸੁਣੋ ਤੁਸੀਂ, ਪੰਜ ਜੈਲਾਂ ਆਪਣੀਆਂ ਹਨਾ, ਪੰਜ ਥਾਣੇਦਾਰ ਚਾਹੀਦੇ ਆ, ਇਹਨਾਂ ਕੋਲੇ ਥਾਣੇਦਾਰੀ ਇੱਕ ਹੈ, ਫੜਨਗੇ ਕੀ ਕਿਸੇ ਨੂੰ?
ਬਿਜਲੀ ਘਰ ਚ ਇੱਕ ਜੇਈ ਆਈ ਸਾਡੇ ਬਿਜਲੀ ਘਰ।
ਨਹੀਂ, ਮੈਂ ਉਸ ਗੱਲ 'ਚ ਵੀ ਐਗਰੀਡ ਆ, ਜਿਹੜਾ ਸਟਾਫ ਤੇ ਵੰਡ ਕੇ ਮਿਲਣਾ ਹੈ, ਦੋ ਏਸੀ ਆਪਣੇ ਕੋਲ ਕੱਲ੍ਹ ਜਾਂ ਪਰਸੋਂ ਆ ਜਾਣਗੇ ਅਸੀਂ।
ਪੈਸੇ ਪੂਸੇ ਬਹੁਤ ਆ ਆਪਣੇ ਕੋਲੇ। ਉਹ ਕਹਿੰਦੇ ਹੁੰਦੇ ਸੀਗੇ ਆਪਣੇ ਮੁੱਖ ਮੰਤਰੀ ਸਾਹਿਬ ਵੀ ਪੀਪਾ ਹੁੰਦਾ ਖਾਲੀ ਵਗੈਰਾ ਵਗੈਰਾ, ਉਹ ਗੱਲਾਂ ਹੀ ਕਰਦੇ।
ਉਹ ਤਾਂ ਭਰ ਗਿਆ ਹੋਣਾ।
ਕਿਉਂ ਖੜਕਦਾ ਫਿਰਦਾ ਆਪਣਾ?
ਭਰ ਗਿਆ ਹੋਣਾ, ਹੁਣ ਤਾਂ ਭਰਤਾ ਹੋਣਾ।
ਇੱਕ ਮਿੰਟ।
ਜੇਈ ਸਾਡੇ
ਇੱਕ ਮਿੰਟ, ਇੱਕ ਮਿੰਟ, ਜੇਈ ਆ ਗਏ ਜੀ ਤੁਹਾਡੇ ਦੋ ਲੱਗ ਗਏ। ਹੁਣ ਬੇਨਤੀ ਸੁਣ ਲਓ। ਦੇਖੋ, ਆਪਾਂ ਸਾਰੇ ਜ਼ਿਮੀਂਦਾਰ, ਮੇਰੀ ਤੇ ਕੋਈ ਫੈਕਟਰੀ ਚੱਲਦੀ ਨਹੀਂ, ਜ਼ਮੀਨ ਤੇ ਡਾਕਟਰ ਹੈ, ਥੋੜੀ ਹੈ ਜ਼ਿਆਦਾ, ਉਹ ਰੱਬ ਦੀ ਪਰਮਾਤਮਾ ਦੀ ਕਿਰਪਾ ਹੈ। ਪਰ ਗੱਲ ਹੈ, ਜ਼ਿਮੀਂਦਾਰ ਬੰਦਾ ਲਾਈਟ ਤੇ ਨਹਿਰੀ ਪਾਣੀ ਬਿਨਾਂ ਨਹੀਂ ਰਹਿ ਸਕਦਾ। ਉਸ ਗੱਲੋਂ ਤਾਂ ਸਰਕਾਰ ਜਿੰਨੇ ਕੁ ਜੋਗੀ ਹੈ, ਦੇਖੋ ਟਾਈਮ ਤਾਂ ਹਰੇਕ ਚੀਜ਼ ਤਾਂ ਲੱਗਦਾ ਹੀ ਹੈ। ਹੁਣ 60 ਸਾਲ ਬਾਅਦ ਪਹਿਲੀ ਪੰਜਾਬ ਦੀ ਨਹਿਰ ਆਪਾਂ ਨੂੰ ਮਿਲੀ ਚੌਧਰੀ ਮਾਈਨਰ, ਉੱਥੇ ਹੀ ਆਇਆ ਮੈਂ, ਤਾਂ ਲੇਟ ਹੋ ਗਿਆ। ਕੋਸ਼ਿਸ਼ ਕਰੀ ਜਾਂਦੇ ਹਾਂ ਬਈ ਘੱਟੋ ਘੱਟ ਜ਼ਿਮੀਂਦਾਰਾਂ ਨੂੰ ਪਾਣੀ ਚੰਗਾ ਮਿਲ ਜੇ। ਸੇਮ ਵਾਲਾ ਹਫ਼ਤੇ ਬਾਅਦ ਚੱਲ ਪੈਣਾ, ਤੁਹਾਡੀ ਮੇਰੀ ਜ਼ਬਾਨ ਰਹਿ ਗਈ। ਜੇ ਤੁਹਾਡੇ ਪਿੰਡਾਂ 'ਚ ਸੇਮ ਨਾ ਖਤਮ ਕਰ ਸਕਿਆ, ਤੁਹਾਥੋਂ ਵੋਟਾਂ ਮੰਗਣ ਨਹੀਂ ਆਉਂਦਾ, ਬਸ ਇਦੂੰ ਬਾਅਦ ਕੋਈ ਗੱਲ ਨਹੀਂ। ਇਹ ਅੱਡ ਚੀਜ਼ ਹੈ, ਹੱਕ ਬਣਦਾ ਹੈ, ਜਿੱਥੇ ਸਾਡੇ ਤੇ ਕੋਈ ਤਸ਼ੱਦਦ ਹੈ, ਉਹ ਪ੍ਰੋਟੈਸਟ ਕਰਨਾ ਵੀ ਮੇਰਾ, ਤੁਹਾਡੇ ਨਾਲ ਬਹਿਣਾ ਵੀ ਹੱਕ ਬਣਦਾ। ਉਸ ਗੱਲੋਂ ਜੇ ਕੋਈ ਗਲਤੀ ਉਹ ਵੀ ਆਪਾਂ ਕਰ ਲੈਂਦੇ।
ਚਲੋ ਸਾਡੀਆਂ ਹੁਣ ਟਰਾਲੀਆਂ ਟਰੂਲੀਆਂ ਦਵਾ ਦਿਓ। ਦਵਾ ਦਿਓ ਸਮਾਨ ਸਮੂਨ।
ਕਰ ਲੈਂਦੇ ਮੇਰੀ ਗੱਲ, ਕੋਈ ਗੱਲ ਨਹੀਂ, ਉਹਦਾ ਹੱਕ ਬਣਦਾ ਆਪਦਾ, ਜਿਹੜਾ ਕੋਈ ਰਹਿ ਗਿਆ ਸਮਾਨ ਤਾਂ ਲਈ।
ਹਾਂ, ਦਵਾਓ। ਕਹਿੰਦੇ ਆ ਨਾ, ਉਹ ਏਸੀ ਟਰਾਲੀਆਂ ਸਾਡੀਆਂ ਉੱਥੇ ਰਹਿ ਗਈਆਂ, ਨਹੀਂ ਤਾਂ ਅਸੀਂ ਉੱਥੇ ਆਉਣਾ ਸੀਗਾ, ਉਹ
ਉਹਦਾ ਤਾਂ ਕੋਈ ਬੋਲਿਆ ਨਹੀਂ ਬੀਬੀਐਮ।